ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ABC dairy farming ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਮਿੱਡਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਜਿਹੜੀ ਇਹਨੂੰ ਉਹ ਮਲੋਟ ਪੈ ਜਾਂਦੀ ਹੈ। ਜਿਹੜਾ ਮਿੱਡਾ ਪਿੰਡ ਹੈ, ਜਦੋਂ ਆਪਾਂ ਮਲੋਟ ਤੋਂ ਫਾਜ਼ਿਲਕਾ ਰੋਡ ਪੰਨੀ ਵਾਲੇ ਨੂੰ ਜਾਂਦੇ ਹਾਂ ਤੇ ਉਸ ਦੇ ਉੱਪਰ ਹੀ ਆਉਂਦਾ, ਤੇ ਜਿਹੜੇ ਆਸੇ-ਪਾਸੇ ਦੇ ਪਿੰਡ ਆ ਉਹ ਆਲਮ ਵਾਲਾ, ਬੋਦੀ ਵਾਲਾ, ਉਹ ਨਾਲ ਨਾਲ ਲੱਗਦੇ ਪਿੰਡ ਹੈ। ਤੇ ਜਿਹੜੀ ਅੱਜ ਦੀ ਵੀਡੀਓ ਆ ਉਹਦੇ ਵਿੱਚ ਤੁਹਾਨੂੰ 45 ਤੋਂ 50 ਨਗ ਆਪਾਂ ਕੱਟੀ ਝੋਟੀਆਂ ਦੇ ਦਿਖਾਵਾਂਗੇ। ਦੋਸਤੋ, ਹਮੇਸ਼ਾ ਹੀ ਤੋਕੜ ਗੱਭਣ ਮੱਝਾਂ ਦੀ, ਕੱਟੀਆਂ ਦੀ, ਝੋਟੀਆਂ ਦੀ YouTube ਤੇ ਬਹੁਤ ਡਿਮਾਂਡ ਰਹਿੰਦੀ ਹੈ ਤੇ ਮੇਰੀ ਵੀ ਇੱਛਾ ਹੁੰਦੀ ਹੈ ਕਿ ਵੀ ਇਹੋ ਜਿਹੇ ਨਗਾਂ ਦੀ ਮੈਂ ਵੱਧ ਤੋਂ ਵੱਧ ਵੀਡੀਓ ਬਣਾਵਾਂ। ਤੇ ਬਾਕੀ ਡਿਟੇਲ ਬਾਪੂ ਜੀ ਤੋਂ ਆਪਾਂ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਆਪਣਾ ਨਾਮ ਦੱਸਿਓ ਜੀ।
ਨਾਮ ਵੀਰੇ ਆਪਣਾ ਬਾਬਾ ਫਲੌਰ ਸਿੰਘ, ਪਿੰਡ ਮਿੱਡਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤਹਿਸੀਲ ਮਲੋਟ ਪੈਂਦੀ ਵੀਰੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਬਾਪੂ ਜੀ, ਫੋਨ ਨੰਬਰ ਵੀ ਦੱਸ ਦਿਓ ਆਪਦਾ।
ਫੋਨ ਨੰਬਰ ਵੀਰੇ 98763 90717, 98763 90717।
ਹਾਂਜੀ, ਠੀਕ ਹੈ। ਇਹ ਬਾਪੂ ਜਿਹੜਾ ਆਪਾਂ ਕੱਟੀਆਂ ਝੋਟੀਆਂ ਦਾ ਕੰਮ ਕਰਦੇ ਹਾਂ, ਕਿੰਨੇ ਸਾਲ ਪੁਰਾਣਾ ਜੀ ਆਪਣਾ?
ਇਹ ਆਪਾਂ ਨੂੰ ਵੀਰੇ ਲਗਭਗ ਨਾ 20 ਕੁ ਸਾਲ ਹੋ ਗਏ।
ਠੀਕ ਹੈ।
ਹਾਂਜੀ।
ਤੇ ਜਿਹੜੀ ਅੱਜ ਵੀਡੀਓ ਬਣਾ ਰਹੇ ਆ ਇਹਦੇ ਵਿੱਚ ਕਿੰਨੇ ਨਗ ਹੈ ਜੀ?
ਇਹ ਆਪਣੇ ਕੋਲ 40-45 ਅੱਜ ਦੀ ਤਰੀਕ ਵਿੱਚ ਵੀਰੇ।
ਠੀਕ ਹੈ ਜੀ।
ਹਾਂਜੀ।
ਤੇ ਬਾਪੂ ਜੀ, ਜਿਹੜਾ ਅੱਜ ਕਿੰਨੀ ਉਮਰ ਤੋਂ ਲੈ ਕੇ ਘੱਟ ਤੋਂ ਘੱਟ ਤੇ ਵੱਧ ਤੋਂ ਵੱਧ ਕਿੰਨੀ ਉਮਰ ਤੱਕ ਆਪਣੇ ਕੋਲੇ ਕੱਟੀਆਂ ਝੋਟੀਆਂ ਹੈ?
ਆਪਣੇ ਕੋਲ ਕੱਟੀ ਵੀਰੇ 9 ਮਹੀਨੇ 10 ਤੋਂ ਲੈ ਕੇ 2, 2.5 ਸਾਲ, 3 ਸਾਲ ਤੱਕ ਕੱਟੀ ਮਿਲ ਜੂ।
ਹਾਂਜੀ, ਠੀਕ ਹੈ ਜੀ। ਤੇ ਨਗ ਜ਼ਿਆਦੇ ਹੋਣ ਕਰਕੇ ਆਪਾਂ ਤੋੜ ਕੇ ਨਹੀਂ ਦਿਖਾਉਣੇ।
ਹਾਂਜੀ।
ਤੇ ਰੇਟ ਵੀ ਦੱਸ ਦਿਓ ਵੀ ਜਿਹੜਾ ਸਟਾਰਟਿੰਗ ਰੇਟ ਹੈ ਉਹ ਕਿੰਨੇ ਤੋਂ ਲੈ ਕੇ ਤੇ ਕਿੰਨੇ ਤੱਕ ਹੈ?
ਸਟਾਰਟਿੰਗ ਰੇਟ ਵੀਰੇ, ਸਟਾਰਟ ਰੇਟ ਵੀਰੇ ਹੋ ਜੂਗੀ 12-13 ਹਜ਼ਾਰ ਤੋਂ।
ਠੀਕ ਹੈ ਜੀ,
12-13 ਤੋਂ ਸਟਾਰਟ ਹੋ ਕੇ ਜਿਵੇਂ 20 ਦੀ ਕੋਈ 25, 28, 35, 40, ਜਿਹੋ ਜਿਹੀ ਗਾਹਕ ਡਿਮਾਂਡ ਰੱਖੇ ਕੱਟੀ ਉਹ ਜਿਹੀ ਮਿਲ ਜੂ।
ਠੀਕ ਹੈ ਜੀ, ਠੀਕ ਹੈ। ਤੇ ਬਾਪੂ, ਜਿਹੜਾ ਆਪਾਂ ਕੱਟੀਆਂ ਝੋਟੀਆਂ ਦਾ ਹੀ ਕੰਮ ਕਰਦੇ ਹਾਂ ਕਿ ਆਪਾਂ ਜਾਂ ਗਾਂ ਜਾਂ ਸੱਜਰ ਮੱਝ ਦਾ ਵੀ ਕਰਦੇ?
ਸਾਰਾ ਹੀ ਕਰਦੇ ਵੀਰੇ।
ਠੀਕ ਹੈ, ਗਾਂ ਜਾਂ ਸੱਜਰ ਮੱਝ ਵੀ ਜਿਹੜੀ ਉਹ ਆਪਾਂ ਬਾਪੂ ਜੀ ਦੇ ਰੱਖਦੇ ਹਾਂ।
ਹਾਂਜੀ।
ਠੀਕ ਹੈ। ਦੋਸਤੋ, ਜਿਹੜੀ ਤੁਹਾਨੂੰ ਮੈਂ ਵੀਡੀਓ ਦਿਖਾਉਣਾ, ਇਹਦੇ ਵਿੱਚ ਕਈ ਤਾਂ ਨਵੇਂ ਦੁੱਧ ਹੋਣ ਦੇ ਕਾਬਲ ਵੀ ਹੈ, ਜਮਾਂ ਜਿਹੜੀ ਵੀ ਘਰੇ ਜਾ ਕੇ ਜਿਵੇਂ ਦੋਸਤੋ ਦਿਖਾਵਾਂ ਤੁਹਾਨੂੰ ਵੀ ਜਿਹਦੇ ਵਿੱਚ ਬਹੁਤ ਸੋਹਣੀਆਂ ਸੁਨੱਖੀਆਂ ਝੋਟੀਆਂ, ਜਿਹਦੀ ਕੋਈ ਜਿਵੇਂ ਜਿਹੜੀ ਕੱਟੀ ਆ ਜਾਂ ਝੋਟੀ ਆ, ਹਮੇਸ਼ਾ ਗਰੀਬ ਦੀ ਵੀ ਪ੍ਰਾਪਰਟੀ ਹੁੰਦੀ ਹੈ, ਇਹਨੂੰ ਗਰੀਬ ਬੰਦਾ ਵੀ ਪਾਲ ਸਕਦਾ। ਗਾਂ ਜਾਂ ਵੱਛੀ ਨਹੀਂ ਗਰੀਬ ਤੋਂ ਪਾਲੀ ਜਾਂਦੀ ਕਿਉਂਕਿ ਫੀਡ ਦਾ ਜ਼ਿਆਦਾ ਕੰਮ ਹੁੰਦਾ। ਦੋਸਤੋ, ਬਹੁਤ ਸੋਹਣੀਆਂ ਸੁਨੱਖੀਆਂ, ਤੋਰ ਕੇ ਮੈਂ ਤਾਂ ਨਹੀਂ ਦਿਖਾਉਣੀਆਂ ਕਿਉਂਕਿ ਇਹ ਮਾਲ ਆਇਆ ਹੁੰਦਾ ਤੇ ਖਿੱਚਦਾ ਹੈ ਥੋੜ੍ਹਾ ਜਿਹਾ ਪਾਸੇ ਆਸੇ। ਤੇ ਇੱਕ ਮੈਂ ਆਫ ਰਿਕਾਰਡ ਬਾਬਾ ਜੀ ਨਾਲ ਗੱਲ ਕੀਤੀ ਜਦੋਂ ਵੀ ਬਾਬਾ ਜੀ ਜਿਹੜੀਆਂ ਕੱਟੀਆਂ ਇੰਨੀਆਂ ਲੈਂਦੇ ਆ, ਇਹ ਕਿੱਥੋਂ ਲੈਂਦੇ ਆ? ਵੀ ਹਰੇਕ ਬੰਦਾ ਅੱਜ ਕੱਲ੍ਹ YouTube ਕਰਕੇ ਨਾ ਉਹ ਇਹ ਅੱਜ ਕੱਲ੍ਹ ਥੋੜ੍ਹਾ ਅਵੇਅਰ ਹੋਇਆ ਵੀ ਜੇ ਕੋਈ ਸਾਡੇ ਕੋਲੇ ਪਸ਼ੂ ਹੋਵੇ ਤਾਂ ਚੰਗੇ ਟੀਕੇ ਦਾ ਹੋਵੇ।
ਇਹ ਬਾਪੂ ਜੀ ਕਹਿੰਦੇ ਵੀ ਇੰਨੇ ਨਾਗ ਘਰਾਂ 'ਚੋਂ ਤਾਂ ਪੂਰੇ ਨਹੀਂ ਹੁੰਦੇ ਤੇ ਅਸੀਂ ਵੱਡੀਆਂ ਡੇਅਰੀਆਂ 'ਚੋਂ ਵੀ ਲੈਂਦੇ ਆ, ਤੇ ਕਿਉਂਕਿ ਜਿਹੜੀਆਂ ਡੇਅਰੀਆਂ ਵਾਲੇ ਕੰਮ ਕਰਦੇ ਉਹਨਾਂ ਨੂੰ ਮੱਝ 15 ਲੀਟਰ ਤੋਂ ਥੱਲੇ ਦੁੱਧ ਵਾਰਾ ਨਹੀਂ ਖਾਂਦੀ, ਉਹਨਾਂ ਦੀਆਂ ਹੀ ਇਹ ਜ਼ਿਆਦਾਤਰ ਬੱਚੀਆਂ ਹੁੰਦੀਆਂ, ਜਾਂ ਅਸੀਂ ਚੰਗੇ ਪਸ਼ੂ ਜਿਹੜੇ ਉਹ ਮੰਡੀ ਤੋਂ ਲੈ ਲੈਂਦੇ ਆ। ਜਿੰਨਾ ਵੀ ਬਾਪੂ ਜੀ ਇੱਕ ਦੱਸੋ ਵੀ ਜਦੋਂ ਤੁਹਾਡੇ ਨਾਲ ਕੋਈ ਆ ਕੇ ਇੱਥੇ ਗੱਲਬਾਤ ਕਰੂ, ਉਹਦੇ ਰੇਟ 'ਚ ਕੋਈ ਮਾਨਤਾਨ ਕਰੋਗੇ?
ਕਰ ਦਾਂਗੇ ਜੀ, ਘਰੇ ਆਉਣ ਤੇ ਫੁੱਲ ਮਾਨਤਾਨ ਕਰ ਦਿਆਂਗੇ।
ਠੀਕ ਹੈ। ਤੇ ਜਿਹੜੇ ਇੰਨੇ ਨਾਗ ਆ ਵੀ ਇਹ ਵੀਡੀਓ ਜਿੱਦੇ ਤਿਆਰ ਕਰਦੇ ਹੋ ਉਦੋਂ ਹੁੰਦੇ ਆ ਕਿ ਹਮੇਸ਼ਾ ਹੀ ਹੁੰਦੇ ਆ?
ਇਹ ਹਰ ਵੇਲੇ ਹੁੰਦੇ ਵੀਰੇ, ਹਰ ਵੇਲੇ।
ਹਰ ਵੇਲੇ ਹੀ ਹੁੰਦੇ ਆ।
ਹਾਂਜੀ
ਬਾਪੂ ਜੀ ਉਧਰੋਂ ਦਿਖਾਇਓ ਹੁਣ ਨੌਰੇ 'ਚ ਹੀ।
ਹਾਂਜੀ। ਪੰਜ ਕੱਟੀਆਂ ਅੱਜ ਨੀਲੀ ਆ ਗਈਆਂ ਤੇ ਆਪਣੇ ਕੋਲ ਆਏ ਨੇ।
ਇੱਕ ਦੋਸਤੋ ਜਿਹੜੀਆਂ ਪੰਜ ਕੱਟੀਆਂ ਅੱਜ ਨੀਲੀ ਰਾਵੀ ਦੀਆਂ, ਤੇ ਇੱਕ ਮੈਨੂੰ ਬੜੀ ਸੁਨੱਖੀ ਲੱਗੀ, ਇਹ ਬਾਪੂ ਜੀ ਨੇ ਦੱਸਿਆ ਵੀ ਇਹ ਮੀਨੀ ਹੈ ਕੱਟੀ।
ਹਾਂਜੀ, ਮੀਣੀ ਕੱਟੀ ਹੈ ਜੀ। ਹਾਂਜੀ, 8 ਮਹੀਨੇ ਉਮਰ ਹੈ ਇਹਦੀ।
ਦੋਸਤੋ ਮੀਨੀ ਕੱਟੀ ਹੈ, ਤੇ ਜਿਹੜਾ ਮੇਨ ਖਰਚਾ ਹੁੰਦਾ ਦੁੱਧ ਦਾ ਇਹ ਖਾਈ ਸਹੀ ਮੈਨੇ ਖਾਈ ਬੈਠੀ ਹੈ। ਇਦੋਂ ਬਾਅਦ ਤਾਂ ਜਿਹੜਾ ਆਪਾਂ ਫੀਡ ਤੇ ਪੱਠਿਆਂ ਨਾਲ ਇਸ ਜਾਨਵਰ ਵੱਧ ਜਾਂਦੇ ਆ, ਥੋੜਾ ਧਿਆਨ ਦੇ ਦਈਏ ਤਾਂ। ਦੋਸਤੋ ਬਹੁਤ ਸੋਹਣੀ ਮੀਨੀ ਕੱਟੀ ਹੈ ਇਹ। ਬਾਪੂ ਜੀ ਇਹਦਾ ਕੀ ਰੇਟ ਕਰਦੇ ਹੋ?
ਹਾਂਜੀ, ਇਹਦੀ ਉਮਰ ਤਾਂ ਵੀਰੇ ਹੈਗੀ 8 ਕੁ ਮਹੀਨੇ, ਪਰ ਦਿਲੋਂ ਇਰਾਦਾ ਵੀ ਇਹਦਾ 16,000 ਰੁਪਇਆ ਵਟਿਆ ਜਾਵੇ।
ਇਹਦਾ ਕੀ? ਹਾਂਜੀ, 16,000 ਰੁਪਈਆ।
ਹਾਂਜੀ, ਇਹਦਾ ਵਟਿਆ ਜਾਵੇ।
ਠੀਕ ਹੈ।
ਮੀਨ ਦੋਨੇ ਹਿਲਦੇ ਆ।
ਜੇ ਰੇਟ ਦੀ ਗੱਲ ਕਰੀਏ, ਰੇਟ ਵੀ ਜਿਹੜਾ ਉਹ ਜਾਇਜ਼ ਹੀ ਆ ਵੀ, ਕਿਉਂਕਿ ਦੁੱਧ ਮੱਝ ਦਾ ਜਿਹੜਾ 60-70 ਰੁਪਈਏ ਹੁੰਦਾ, ਤੇ 2-2.5 ਮਹੀਨੇ ਜਿਹੜਾ ਬੱਚੇ ਨੇ ਦੁੱਧ ਚੁੰਘਿਆ ਉਹਦੇ ਦੁੱਧ ਦੇ ਪੈਸੇ ਹੀ ਆ ਇਹ।
ਹਾਂਜੀ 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 ਹਾਂਜੀ।
ਠੀਕ ਹੈ। ਬਾਪੂ ਜੀ ਨੌਰਾ ਵੀ ਦਿਖਾ ਦਿਓ ਜੀ।
ਆ ਜਾਓ ਜੀ, ਆ ਜਾਓ।
ਦੋਸਤੋ ਜਿਹੜਾ ਹਮੇਸ਼ਾ ਹੀ ਬਾਪੂ ਜੀਆਂ ਦੇ ਕਦੋਂ ਵੀ ਤੁਸੀਂ ਆ ਕੇ ਉਦੋਂ ਹੀ ਤੁਸੀਂ ਮਾਲ ਖਰੀਦ ਸਕਦੇ ਹੋ। ਦੁੱਧ ਵਾਲੀਆਂ ਗਾਵਾਂ ਵੀ ਹੁੰਦੀਆਂ ਤੇ ਮੱਝਾਂ ਵੀ ਹੁੰਦੀਆਂ। ਜ਼ਿਆਦਾ ਕੰਮ ਬਾਪੂ ਜੀ ਦਾ ਕੱਟੀਆਂ ਝੋਟੀਆਂ ਦਾ ਤੇ ਝੋਟਿਆਂ ਦਾ ਹੀ ਹੈ। ਬਾਪੂ ਜੀ ਜਿਹੜੇ ਕੱਟੇ ਆ, ਹਾਂਜੀ, ਦੋ ਝੋਟੇ ਆ ਤੇ ਇੱਕ ਬੂਰਾ ਕੱਟਾ,
ਆ ਦੋ ਝੋਟੇ ਵੀਰੇ, ਇੱਕ ਬੂਰਾ ਕਟਾ ਮੌਕੇ ਤੇ ਆਪਣੇ ਕੋਲੇ।
ਇਹ ਰੱਖਣ ਵਾਲਿਆਂ ਨੂੰ ਹੀ ਦੇਣੇ
ਇਹ ਰੱਖਣ ਵਾਲੇ ਵੀ ਦੇਣੇ ਵੀਰੇ, ਨਹੀਂ ਉਹਨਾਂ ਨੂੰ ਦੇਣੇ, ਵੱਡੇ ਟੋਕਾਂ ਨੂੰ ਨਹੀਂ ਵੇਚਦੇ, ਰੱਖਣ ਵਾਲੇ ਨੂੰ ਦੇਣੇ ਆ।
ਵੀ ਵੱਢਣ ਟੱਕਣ ਵਾਲਿਆਂ ਨੂੰ ਨੇ? ਹਾਂਜੀ, ਠੀਕ ਹੈ,
ਕਮਾਨ ਟਾਣ ਖੁੱਲਾ ਕਰ ਦਿਆਂਗੇ, ਉਹ ਰੱਖਣ ਵਾਲਾ ਬੰਦਾ ਆ ਗਿਆ ਨਾ, ਉਹਦਾ ਮਾਨ ਟਾਣ ਖੁੱਲਾ ਕਰ ਦਿਆਂਗੇ।
ਠੀਕ ਹੈ ਜੀ, ਠੀਕ ਹੈ। ਕਿਉਂ ਹੈ ਚੰਗੀਆਂ ਮਾਵਾਂ ਦੇ ਜੀ?
ਹਾਂਜੀ, ਚੰਗੀਆਂ ਮਾਵਾਂ ਦੇ ਵਧੀਆ।
ਠੀਕ ਹੈ।
ਹਾਂਜੀ,
ਦੋਸਤੋ ਜਿਹੜੀਆਂ ਕੱਟੀਆਂ ਦੀ ਗੱਲ ਕਰਾਂ ਮੈਂ, ਇੱਕ ਹੁੰਦਾ ਵੀ ਕੱਟੀ ਛੋਟੀ ਜਾਂ ਵੱਡੀ ਉਹ ਨਹੀਂ ਮਾਇਨਾ ਰੱਖਦੀ ਹੁੰਦੀ, ਕੱਟੀ ਦਾ ਬਚਪਨ ਕਿਹੋ ਜਿਹਾ, ਕਿਸੇ ਕੱਟੀ ਦੇ ਅੱਖ 'ਚ ਗਿੱਡ ਨਹੀਂ, ਕਿਸੇ ਦਾ ਢਿੱਡ ਨਹੀਂ ਲਮਕਦਾ। ਬਹੁਤ ਸੋਹਣੀਆਂ ਕੱਟੀਆਂ ਜੇ ਦੇਖਿਆ ਜਾਵੇ ਤਾਂ ਸਾਰੀਆਂ ਹੀ ਰੇਟ ਦੇ ਅਕੋਰਡਿੰਗ। ਤੁਸੀਂ ਜਿਹੋ ਜਿਹਾ ਵੀ ਰੇਟ ਦੇ ਕੇ ਜਿੰਨੀ ਵੀ ਤੁਹਾਡੇ ਕੋਲੇ ਪਹੁੰਚ ਹੈ, ਤੁਸੀਂ ਉਹੋ ਜਿਹੀ ਆਪਦੀ ਪਹੁੰਚ ਮੁਤਾਬਕ ਤੁਸੀਂ ਕੱਟੀ ਇੱਥੋਂ ਖਰੀਦ ਸਕਦੇ ਹੋ। ਹਮੇਸ਼ਾ ਹੀ ਮਾਲ ਜਿਹੜਾ ਉਹ ਬਾਪੂ ਜੀ ਕੋਲੇ ਆਉਂਦਾ ਰਹਿੰਦਾ। ਤੇ ਬਾਪੂ ਜੀ, ਬੂਰੀਆਂ ਕੱਟੀਆਂ ਦੀ ਅੱਜ ਕੱਲ੍ਹ ਮੰਗ ਬਹੁਤ ਹੈ, ਬੂਰੀਆਂ ਕੱਟੀਆਂ।
ਬੂਰੀਆਂ ਕੱਟੀਆਂ ਦੀ ਵੀਰੇ ਡਿਮਾਂਡ ਬਹੁਤ ਜ਼ਿਆਦੀ, ਪਰ ਮਿਲਦੀ ਬਹੁਤ ਘੱਟ ਮੇਲੇ ਤੇ, ਬਹੁਤ ਘੱਟ ਮਿਲਦੀ ਮੇਲੇ ਤੇ, ਡਿਮਾਂਡ ਬਹੁਤ ਹੈ ਬੂਰੀ ਦੀ, ਨੀਲੀ ਰਾਵੀ ਦੀ।
ਠੀਕ ਹੈ ਜੀ, ਠੀਕ ਹੈ ਜੀ,
ਤੇ ਕੋਈ ਨਾ ਮੇਲੇ ਵਿੱਚ ਇੱਕ ਦੋ ਪੀਸ ਨਿਕਲਦੇ ਆ।
ਠੀਕ ਹੈ।
ਹਾਂਜੀ,
ਦੋਸਤੋ, ਅੱਜ ਜਿਹੜੀ ਦੀਵਾਲੀ ਦੇ ਦਿਨ ਵੀਡੀਓ ਆਪਾਂ ਅੱਜ ਸ਼ੂਟ ਕੀਤੀ ਆ, ਸ਼ਾਰਟ ਵੀਡੀਓ 'ਚ ਵੀ ਤੁਹਾਨੂੰ ਦਿਖਾਵਾਂਗੇ। ਤੇ ਦੀਵਾਲੀ ਤੇ ਬਾਪੂ ਜੀ ਸਮੂਹ ਸਾਧ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੀਵਾਲੀ ਦੇ ਵੀਰੇ ਇਹੋ ਕਹਿਣਾ ਚਾਹੁੰਦੇ ਹਾਂ ਸਾਰਿਆਂ ਨੂੰ ਸੁੱਖਾਂ ਭਰੀ ਦੀਵਾਲੀ ਲੰਘੇ ਤੇ ਹਰ ਵੇਲੇ ਮਹਾਰਾਜ ਸਭ ਤੇ ਚੜ੍ਹਦੀ ਕਲਾ ਰੱਖੇ ਤੇ ਸਭ ਦੀ ਮਿਹਨਤ ਮਜ਼ਦੂਰੀ ਬਣਾਈ ਰੱਖੇ,
ਹਾਂਜੀ, ਠੀਕ। ਹਾਂ, ਸਭ ਤੋਂ ਮਿਹਨਤਕਸ਼ ਬੰਦਿਆਂ ਦੀ ਵੀ, ਹਾਂ, ਮਿਹਨਤ ਮਜ਼ਦੂਰੀ ਬਣਦੀ ਰਹੇ।
ਮਿਹਨਤ ਮਜ਼ਦੂਰੀ ਬਣਦੀ ਰਵੇ। ਜਿੰਨੇ ਭਰਾ ਅੱਜ ਆਏ ਨੇ ਮੇਰੇ ਕੋਲ ਚੈਨਲ ਵਾਲੇ, ਸਾਰਿਆਂ ਨੂੰ ਜੀ ਆਇਆਂ, ਦਿਲੋਂ ਫੁੱਲ ਸਵਾਗਤ ਕਰਦੇ ਆ ਚੈਨਲ ਵਾਲਿਆਂ ਦਾ, ਜਿੰਨਾ ਵੀਰੇ ਆਪਣੇ ਡੇਰੇ ਦੀ ਪਹੁੰਚ ਕੀਤੀ ਆ, ਤੇ ਸਭ ਦਾ ਦਿਲੋਂ ਸਵਾਗਤ ਹੈ ਜੀ।
ਠੀਕ ਹੈ ਜੀ, ਠੀਕ ਹੈ ਬਾਪੂ ਜੀ। ਹਾਂਜੀ, ਇਹ ਬਾਪੂ ਫਲੋਰ ਸਿੰਘ ਜੀ ਨੂੰ YouTube ਤੇ ਤੁਸੀਂ ਕਦੇ ਵੀ ਸਰਚ ਕਰਿਓ, ਬਾਪੂ ਫਲੋਰ ਸਿੰਘ YouTube ਤੇ ਮਸ਼ਹੂਰ ਹੈ ਤੇ ਮੰਡੀਆਂ 'ਚ ਵੀ ਜਿਹੜਾ ਇਹ ਚੰਗੀਆਂ ਕੱਟੀਆਂ ਲੈਂਦੇ ਆ। ਤੇ ਬਾਪੂਆਂ ਦਾ ਵੀ ਜਿੱਥੇ ਡੇਅਰੀਆਂ ਹੁੰਦੀਆਂ, ਡੇਅਰੀਆਂ ਵਾਲੇ, ਕਿਉਂਕਿ ਜਿੱਥੇ ਥਾਂ ਭੀੜਾ ਸ਼ਹਿਰਾਂ ਸ਼ੂਰਾਂ 'ਚ, ਤੇ ਚੰਗੀਆਂ ਮੱਝਾਂ ਦੀਆਂ ਕੱਟੀਆਂ ਵੀ ਸਾਡੇ ਕੋਲੇ ਹੁੰਦੀਆਂ। ਦੋ ਕੱਟੇ ਆ ਤੇ ਇੱਕ ਬੂਰਾ ਕੱਟਾ। ਦੋਸਤੋ, 40-45 ਨਗ ਅਵੇਲੇਬਲ ਆ ਹੁਣ। ਤੇ ਜਿਹੜਾ ਪਿੰਡ ਮਿੱਡਾ, ਤਹਿਸੀਲ ਇਹਨੂੰ ਮਲੋਟ ਪੈਂਦੀ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ। ਤੇ ਜਿਹੋ ਜਿਹਾ ਵੀ ਤੁਹਾਡੇ ਕੋਲੇ ਪਹੁੰਚ ਹੈ, ਪਹੁੰਚ ਦੇ ਮੁਤਾਬਕ ਤੁਸੀਂ ਆਪਦੀ ਕੱਟੀ ਝੋਟੀ ਕੋਈ ਵੀ ਖਰੀਦ ਸਕਦੇ ਹੋ। ਦੋਸਤੋ, ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਸਾਰਿਆਂ ਦਾ ਜੀ।